ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਤੁਹਾਨੂੰ ਇੱਕ ਐਸੀ ਚੀਜ਼ ਦਿਖਾਉਂਦੇ ਹੈਗੇ ਜਿਹੜੀ ਤੁਸੀਂ ਮੈਨੂੰ ਹਿਸਾਬ ਨਾਲ ਵੀ ਕਦੇ ਦੇਖੀ ਨਹੀਂ ਹੋਣੀ, ਕਿਉਂਕਿ ਇੱਕ ਐਸੀ ਚੀਜ਼ ਹੈਗੀ ਪੁਰਾਣੀ, ਜਿਹੜੀ ਕਾਫੀ ਮਸ਼ਹੂਰ ਹੈਗੀ, ਏਰੀਏ ਦੇ ਵਿੱਚ ਵੀ ਕਾਫੀ ਮਸ਼ਹੂਰ ਹੈਗੀ। ਤੇ ਤੁਹਾਨੂੰ ਦਿਖਾਉਂਦੇ ਹੈਗੇ, ਬਣੇ ਰਹੋ ਵੀਡੀਓ ਦੇ ਨਾਲ, ਕਿਉਂਕਿ ਜਿਹੜੀ ਇਹ ਚੀਜ਼ ਆ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀ ਹੈਗੀ ਚੀਜ਼, ਇਹ ਬੜੇ ਕਰਮ ਵਾਲੇ ਲੋਕਾਂ ਨੂੰ ਮਿਲਦੀ ਆ। ਅਸੀਂ ਵੀ ਇੱਧਰ ਅੱਜ ਨਾਕਾ ਲਾਇਆ ਹੋਇਆ ਸੀ ਸਾਈਡ ਦੇ ਉੱਤੇ, ਤੇ ਉਹਦੇ ਕਰਕੇ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਈਏ, ਕਿਉਂਕਿ ਬੜੀ ਮੁਸ਼ਕਲ ਨਾਲ ਇਹ ਚੀਜ਼ਾਂ ਮਿਲਦੀਆਂ ਨੇਗੀਆਂ। ਪੁਰਾਣੀ ਵਿਰਾਸਤ ਕਹਿ ਲਓ, ਚਾਹੇ ਕੋਈ ਪੁਰਾਣੀ ਚੀਜ਼ ਹੋਰ ਕਹਿ ਲਓ, ਬਹੁਤ ਕਰਮਾਂ ਨਾਲ ਮਿਲਦੀਆਂ ਨੇ ਇਹ ਚੀਜ਼ਾਂ ਇਹ ਦੇਖਣ ਨੂੰ। ਤੇ ਆਜੋ ਬਾਕੀ ਤੁਹਾਨੂੰ ਦਿਖਾਉਂਦੇ ਆਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਦੇਖੀ ਹੈ ਇਹ, ਕਿਹਨੇ ਕਿਹਨੇ ਨਹੀਂ ਦੇਖੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਜੋ ਫਿਰ ਆਪਾਂ ਦੇਖਦੇ ਆਂਗੇ ਤੇ ਤੁਹਾਨੂੰ ਬੈਕ ਕੈਮਰਾ ਦਿਖਾਉਂਦੇ ਆ, ਤਾਂ ਦੱਸਿਓ, ਗੈਸ ਕਰਿਓ ਵੀ ਇਹ ਕੀ ਚੀਜ਼ ਹੈਗੀ, ਫਿਰ ਤੁਹਾਨੂੰ ਦਿਖਾਉਂਦੇ ਆ ਕੀ ਹੈ ਇਹ। ਤੇ ਆਹ ਸਾਹਮਣੇ ਆ ਜੀ, ਤੁਸੀਂ ਦੇਖੋ ਵੀ ਇਹ ਕੀ ਚੀਜ਼ ਹੈਗੀ, ਕਿਉਂਕਿ ਆਹ ਦੇਖੋ ਇੱਧਰ ਘੱਟੋ ਘੱਟ ਵੀ 10-10, 12-12 ਫੁੱਟ ਜਿਹੜੀ ਚੀਜ਼ ਹੈਗੀ ਹੈਗੀ। ਤੇ ਮੈਂ 10 ਫੁੱਟ ਨੀਵੇਂ ਦੇ ਵਿੱਚ ਉਤਰਿਆ ਹੋਇਆ। ਆਹ ਦੇਖੋ ਮੇਰੇ ਲਵੇ ਲਵੇ ਸਾਰੇ, ਮੈਂ 10 ਫੁੱਟ ਨੀਵੇਂ 'ਚ ਉਤਰਿਆ ਹੋਇਆ ਹੈਗਾ। ਤੇ ਦੇਖੋ ਇਹ ਕੀ ਚੀਜ਼ ਹੈਗੀ, ਫਿਰ ਤੁਹਾਨੂੰ ਦਿਖਾਉਂਦੇ ਹੈਗੇ। ਸਸਪੈਂਸ ਆ ਜੀ। ਦੇਖੋ ਇਹ ਬਾਕੀ ਚੱਲਦੀ ਤੇ ਚੱਲਦੀ ਵੱਧ ਤੋਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਦੇਖੋ, ਇਹ ਆ ਜੀ ਕਿਸੇ ਪੁਰਾਣੇ ਟਾਈਮ ਦਾ ਖੂਹ, ਇਹਨੂੰ ਢੱਠਾ ਖੂਹ ਵੀ ਕਹਿੰਦੇ ਨੇ। ਦੇਖੋ ਡੂੰਘਾਈ ਬਹੁਤ ਜ਼ਿਆਦਾ ਇਹਦੀ, ਆਵਾਜ਼ ਵੀ ਵਿੱਚ ਗੂੰਜਦੀ ਹੈਗੀ। ਵਿੱਚ ਖਾਲੀ ਬੋਤਲਾਂ ਪਈਆਂ ਨੇ, ਹੋਰ ਬਹੁਤ ਕੁਛ ਪਿਆ ਹੈਗਾ। ਆਹ ਦੇਖ ਸਕਦੇ ਤੁਸੀਂ, ਇਹਨੂੰ ਢੱਠਾ ਖੂਹ ਕਹਿੰਦੇ ਨੇ ਜੀ। ਜੇ ਬਾਈ ਚਾਂਸ ਜਿਵੇਂ ਆਪਾਂ ਅੱਜ ਕੱਲ੍ਹ ਬੰਦਿਆਂ ਨੂੰ ਨਹੀਂ ਕਹਿ ਦਿੰਦੇ ਵੀ ਕਿੱਥੇ ਗਿਆ ਸੀ, ਅਗਲਾ ਕਹਿੰਦਾ ਢੱਠੇ ਖੂਹ 'ਚ ਗਿਆ ਸੀ। ਇਹ ਉਹ ਢੱਠਾ ਖੂਹ ਆ ਜਿਹਨੂੰ ਕਹਿੰਦੇ ਨੇ ਵੀ ਗਿਆ ਕਿੱਥੇ ਸੀ, ਢੱਠੇ ਖੂਹ ਦੇ ਵਿੱਚ। ਇਹ ਉਹ ਖੂਹ ਆ ਜੀ ਢੱਠਾ, ਇਹ ਢੱਠਿਆ ਹੋਇਆ ਖੂਹ ਆ, ਇਹਨੂੰ ਤਾਂ ਕਹਿੰਦੇ ਨੇ ਢੱਠੇ ਖੂਹ ਦੇ ਵਿੱਚ ਗਿਆ ਸੀ। ਤੇ ਇਹ ਵੀ ਕੋਈ ਪੁਰਾਣੀ ਚੀਜ਼ ਹੈ, ਇੱਕ ਯਾਦਗਾਰੀ ਚੀਜ਼ ਕਿਸੇ ਵੀਰ ਨੇ ਸਾਂਭ ਕੇ ਰੱਖੀ ਹੋਈ ਆ ਹੁਣ ਤੱਕ, ਜਿਹੜੀ ਇੰਨਾ ਟਾਈਮ ਖੜ੍ਹੀ ਆ। ਨਹੀਂ ਹੁਣ ਤਾਂ ਲੋਕ ਇੱਟਾਂ ਪਾ ਕੇ ਲੈ ਜਾਂਦੇ ਇਹਦੀਆਂ ਟਰਾਲੀ 'ਚ। ਤੇ ਬਾਕੀ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਘੱਟ ਮਿਲਦੀਆਂ ਨੇਗੀਆਂ, ਬਹੁਤ ਜ਼ਿਆਦਾ ਘੱਟ ਮਿਲਦੀਆਂ ਨੇ, ਕਿਉਂਕਿ ਕਿਤੇ ਕਿਤੇ ਹੋਊਗੀ। ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗੇ ਤੁਹਾਨੂੰ ਵੀ ਇਹ ਕਿੱਥੇ ਹੈਗੀ, ਜੇ ਤੁਸੀਂ ਦੇਖਣਾ ਗਾ ਤਾਂ ਕਿੱਥੇ। ਇੱਥੇ ਇੱਕ ਦੋ ਗੀਤ ਵੀ ਸ਼ੂਟ ਹੋਏ ਨੇਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਗੀਤ ਸ਼ੂਟ ਹੋਏ ਨੇਗੇ ਇੱਥੇ ਇਹ ਜਗ੍ਹਾ ਦੇ ਉੱਤੇ। ਦੇਖੋ ਇਹ ਖੂਹ ਆ ਜੀ, 10 ਫੁੱਟ ਹਾਈਟ ਦੇ ਵਿੱਚ ਆ।
ਜਿੱਥੇ ਇਹ ਹੈਗੀ ਆ ਜਗ੍ਹਾ, 10-12 ਫੁੱਟ ਇਹਦੇ ਉਹ ਸਿਰੇ ਤੋਂ ਲੈ ਕੇ ਮਿੱਟੀ ਚੱਕੀ ਹੋਈ ਹੈਗੀ, ਇੰਨੀ ਇੰਨੀ ਮਿੱਟੀ ਚੱਕ ਹੋ ਗਈ। ਦੇਖੋ, ਬਹੁਤ ਜ਼ਿਆਦਾ, ਮੈਂ ਬਹੁਤ ਡੂੰਘਾਈ 'ਚ ਖੜਿਆ ਗਾ। ਮਸਾਂ ਉਤਰਿਆ ਨੀਚੇ ਮੈਂ, ਹੁਣ ਮਸਾਂ ਮੈਂ ਉੱਪਰ ਚੜੂੰਗਾ ਆ ਚੜ੍ਹਾਈ ਤੇ। ਓਹੋ, ਦਮ ਚੜ੍ਹ ਜਾਂਦਾ ਚੜ੍ਹਾਈ ਤੇ ਚੜ੍ਹਦੇ ਚੜ੍ਹਦੇ ਬਹੁਤ। ਜਿਹੜੀ ਉਹ ਸੀ ਸਾਹਮਣੇ, ਇਹ ਤੁਸੀਂ ਦੇਖ ਸਕਦੇ ਹੋਗੇ ਪਿੱਛੇ ਮੇਰੇ। ਤੇ ਆਜੋ, ਬਾਕੀ ਹੁਣ ਦੇਖਦੇ ਆਂਗੇ ਆਪਾਂ ਕੀ ਬਣਦਾ ਗਾ, ਉਸ ਹਿਸਾਬ ਨਾਲ ਕਰਦੇ ਆਂ ਸੈਟਿੰਗ। ਤੇ ਇੱਕ ਦੋ ਕੰਮ ਹੋਰ ਨੇਗੇ, ਉਹ ਵੀ ਨਿਬੇੜਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇਹ ਜਿਹੜਾ ਖੂਹ ਆ, ਇਹ ਖੂਹ ਕਿੱਥੇ ਹੈਗਾ। ਤੁਸੀਂ ਆਉਣਾ ਗਾ ਦੇਖਣ ਵਾਸਤੇ ਤਾਂ ਜਦੋਂ ਮਰਜ਼ੀ ਆ ਸਕਦੇ ਹੋਗੇ। ਤੇ ਬਹੁਤ ਵਧੀਆ ਹੈਗਾ ਜਗ੍ਹਾ ਇਹ, ਤੁਹਾਨੂੰ ਦੱਸ ਦਿੰਦੇ ਹੈਗੇ। ਆਪਾਂ ਨੇ ਜੇ ਇਹ ਜਗ੍ਹਾ ਦੇ ਉੱਪਰ ਪਹੁੰਚਣਾ ਗਾ ਤਾਂ ਆਪਾਂ ਨੇ ਸਮਾਣੇ ਤੋਂ ਚੀਕੇ ਰੋਡ ਦੇ ਉੱਪਰ ਜਾਣਾ। ਬਦਨਪੁਰ ਪਿੰਡ ਬਣਿਆ ਹੋਇਆ ਜੀ, ਤੇ ਬਦਨਪੁਰ ਪਿੰਡ ਦੇ ਨਾਲ ਹੀ ਇਹ ਜਿਹੜਾ ਖੂਹ ਹੈਗਾ, ਬਦਨਪੁਰ ਪਿੰਡ ਦੇ ਨਾਲ ਹੀ ਪਰਲੇ ਪਾਸੇ ਆ ਥੋੜ੍ਹਾ ਜਿਹਾ, ਜਿਹੜਾ ਗੰਦਾ ਜਿਹਾ ਨਾਲਾ ਗਾ, ਜਿੱਥੇ ਮੰਦਰ ਆ ਕਾਲੀ ਮਾਤਾ ਜੀ ਦਾ, ਤੇ ਉਹਦੇ ਨਾਲ ਹੀ ਉਰਲੇ ਪਾਸੇ ਇੱਕ ਸੜਕ ਪੁਰਦੀ ਆ ਕਮਾਸਪੁਰ ਨੂੰ, ਤੇ ਉੱਥੇ ਇਹ ਜਿਹੜਾ ਮੰਦਰ ਹੈਗਾ ਬਣਿਆ ਹੋਇਆ ਹੈਗਾ। ਮੰਦਰ ਦੇ ਨਾਲ ਹੀ ਇਹ ਜਿਹੜਾ ਢੱਠਾ ਖੂਹ ਆ, ਇਹ ਉੱਥੇ ਹੈਗਾ। ਬਹੁਤ ਵਧੀਆ ਚੀਜ਼ ਆ, ਤੁਸੀਂ ਆਓ ਕੇ ਦੇਖੋ। ਤੇ ਬਹੁਤ ਵਧੀਆ ਇੱਕ ਸਿਸਟਮ ਹੈਗਾ ਦੇਖਣ ਵਾਸਤੇ ਵੀ। ਤੇ ਤੁਸੀਂ ਦੇਖ ਕੇ ਤੁਹਾਡੀਆਂ ਪੁਰਾਣੀਆਂ ਯਾਦਾਂ ਨੇ ਜਿਹੜੀਆਂ ਤਾਜ਼ੀਆਂ ਹੋ ਜਾਣਗੀਆਂ। ਤੇ ਤੁਸੀਂ ਜ਼ਰੂਰ ਆ ਕੇ ਦੇਖੋ। ਚੰਗਾ ਵੀਰੇ, ਜ਼ਰੂਰ ਆਇਓ। ਪਿਆਰ ਭਰੀ ਸਤਿ ਸ਼੍ਰੀ ਅਕਾਲ।